ਇੱਕ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦਾ ਜੀਵਨ ਬਹੁਤ ਹੀ ਮੁਸ਼ਕਿਲਾਂ ਭਰਿਆ ਸੀ। ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਨ ਦੇ ਬਾਵਜੂਦ ਵੀ ਉਸ ਦੇ ਘਰ ਵਿੱਚ ਰੋਟੀ ਪੂਰੀ ਨਹੀਂ ਹੁੰਦੀ ਸੀ। ਬੱਚੇ ਭੁੱਖੇ ਹੀ ਸੌਂਦੇ ਸਨ, ਕਦੇ ਕੁਝ ਖਾ ਲਿਆ ਤੇ ਕਦੇ ਨਾ ਖਾਧਾ। ਪਤਨੀ ਹਮੇਸ਼ਾ ਚਿੰਤਾ ਵਿੱਚ ਰਹਿੰਦੀ ਸੀ। ਕਿਸਾਨ ਹਮੇਸ਼ਾ ਆਪਣੇ ਮਨ ਵਿੱਚ ਸੋਚਦਾ ਕਿ ਰੱਬ ਮੇਰੇ ਨਾਲ ਹੀ ਅਜਿਹਾ ਕਿਉਂ ਕਰਦਾ? ਇੱਕ ਦਿਨ ਉਹ ਆਪਣੀਆਂ ਅੱਖਾਂ ਵਿੱਚ ਹੰਝੂ ਲਿਆ ਕੇ ਪਿੰਡ ਦੇ ਮਹਾਤਮਾ ਕੋਲ ਗਿਆ। ਉਸ ਨੇ ਮਹਾਤਮਾ ਜੀ ਨੂੰ ਕਿਹਾ, "ਮਹਾਤਮਾ ਜੀ, ਮੈਂ ਬੜੀ ਮਿਹਨਤ ਕਰਦਾ ਹਾਂ, ਪਰ ਮੇਰੀ ਕਿਸਮਤ ਹੀ ਖਰਾਬ ਹੈ। ਮੇਰਾ ਘਰ ਕਦੇ ਭਰਦਾ ਹੀ ਨਹੀਂ।" ਮਹਾਤਮਾ ਜੀ ਨੇ ਧਿਆਨ ਨਾਲ ਉਸ ਦੀ ਗੱਲ ਸੁਣੀ। ਉਹਨਾਂ ਨੇ ਹੱਸਦੇ ਹੋਏ ਕਿਹਾ ਕਿ ਤੂੰ ਇੱਕ ਕੰਮ ਕਰ, ਇਹ ਮਿੱਟੀ ਦਾ ਇੱਕ ਖਾਲੀ ਘੜਾ ਆਪਣੇ ਕੋਲ ਰੱਖ। ਹਰ ਰੋਜ਼ ਆਪਣੀ ਮਿਹਨਤ ਦਾ ਇੱਕ ਹਿੱਸਾ ਇਸ ਘੜੇ ਵਿੱਚ ਪਾਇਆ ਕਰ, ਚਾਹੇ ਇੱਕ ਚਾਵਲ ਦਾ ਦਾਣਾ ਹੀ ਕਿਉਂ ਨਾ ਹੋਵੇ। ਪਰ ਇੱਕ ਗੱਲ ਯਾਦ ਰੱਖੀਂ, ਇਹ ਕੰਮ ਤੂੰ ਵਿਸ਼ਵਾਸ ਨਾਲ ਕਰੀਂ, ਸ਼ਿਕਾਇਤ ਨਾਲ ਨਹੀਂ। ਕਿਸਾਨ ਨੇ ਘੜਾ ਲੈ ਲਿਆ, ਪਰ ਰਸਤੇ ਵਿੱਚ ਉਹ ਆਪਣੇ ਆਪ ਨਾਲ ਗੱਲਾਂ ਕਰਦਾ ਜਾ ਰਿਹਾ ਕਿ ਇੱਕ ਦਾਣੇ ਨਾਲ ਕੀ ਬਦਲਣਾ ਏ, ਮੇਰਾ ਜੀਵਨ ਤਾਂ ਹਮੇਸ਼ਾ ਖਾਲੀ ਹੀ ਰਹੇਗਾ। ਫਿਰ ਵੀ ਉਸ ਨੇ ਸੋਚਿਆ ਕਿ ਮਹਾਤਮਾ ਜੀ ਦੀ ਗੱਲ ਮੰਨਣੀ ਹੀ ਚਾਹੀਦੀ ਹੈ। ਉਸ ਦਿਨ ਤੋਂ ਹਰ ਸ਼ਾਮ ਨੂੰ ਘਰ ਆ ਕੇ ਘੜੇ ਵਿੱਚ ਅਨਾਜ ਦੇ ਇੱਕ ਮੁੱਠੀ ਦਾਣੇ ਪਾ ਦਿੰਦਾ। ਕਈ ਵਾਰ ਬਹੁਤ ਥੱਕਿਆ ਹੁੰਦਾ, ਪਰ ਘਰ ਵਿੱਚ ਖਾਣਾ ਘੱਟ ਹੁੰਦਾ, ਫਿਰ ਵੀ ਉਹ ਇਹ ਕੰਮ ਕਰਦਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਦਿਨ ਹਫ਼ਤਿਆਂ ਵਿੱਚ, ਹਫ਼ਤੇ ਮਹੀਨਿਆਂ ਵਿੱਚ ਬਦਲ ਗਏ। ਘੜਾ ਹੌਲੀ-ਹੌਲੀ ਭਰਦਾ ਗਿਆ। ਜਦੋਂ ਕਿਸਾਨ ਨੇ ਘੜਾ ਭਰਿਆ ਹੋਇਆ ਵੇਖਿਆ, ਉਸ ਦੀਆਂ ਅੱਖਾਂ ਵਿੱਚ ਆਸ ਦੀ ਚਮਕ ਆ ਗਈ। ਉਸ ਨੇ ਸੋਚਿਆ ਕਿ ਮੈਂ ਆਪਣੀ ਥੋੜ੍ਹੀ-ਥੋੜ੍ਹੀ ਮਿਹਨਤ ਨਾਲ ਇਹ ਖਾਲੀ ਘੜਾ ਭਰ ਸਕਦਾ ਹਾਂ, ਤਾਂ ਰੱਬ ਵੀ ਮੇਰੇ ਜੀਵਨ ਦਾ ਖਾਲੀ ਘੜਾ ਭਰ ਸਕਦਾ ਹੈ। ਉਸ ਦਿਨ ਤੋਂ ਉਸ ਦੇ ਦਿਲ ਵਿੱਚ ਇੱਕ ਨਵਾਂ ਵਿਸ਼ਵਾਸ ਜਾਗ ਗਿਆ। ਹੁਣ ਉਹ ਖੇਤਾਂ ਵਿੱਚ ਕੰਮ ਕਰਦਾ ਤਾਂ ਸ਼ਿਕਾਇਤ ਨਹੀਂ ਕਰਦਾ ਸੀ, ਬਲਕਿ ਧੰਨਵਾਦ ਕਰਦਾ ਸੀ। ਉਹ ਕਹਿੰਦਾ ਕਿ ਵਾਹਿਗੁਰੂ ਜੀ, ਜਿੰਨਾ ਦਿੱਤਾ ਓਨਾ ਹੀ ਬਹੁਤ ਹੈ। ਹੌਲੀ-ਹੌਲੀ ਉਸ ਦੀ ਫਸਲ ਵਿੱਚ ਵੀ ਵਾਧਾ ਹੋਣ ਲੱਗਾ। ਘਰ ਵਿੱਚ ਖੁਸ਼ਹਾਲੀ ਆਉਣ ਲੱਗੀ। ਬੱਚਿਆਂ ਦੇ ਚਿਹਰਿਆਂ 'ਤੇ ਮੁਸਕਾਨ ਵਾਪਸ ਆ ਗਈ। ਕੁਝ ਸਮੇਂ ਬਾਅਦ ਉਹ ਕਿਸਾਨ ਮਹਾਤਮਾ ਜੀ ਕੋਲ ਗਿਆ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਸੀ। ਉਸ ਕਿਸਾਨ ਨੇ ਕਿਹਾ, "ਮਹਾਤਮਾ ਜੀ, ਮੇਰੀ ਕਿਸਮਤ ਬਦਲ ਗਈ। ਮੇਰੇ ਘਰ ਵਿੱਚ ਖੁਸ਼ੀਆਂ ਵਾਪਸ ਆ ਗਈਆਂ। ਮੇਰੇ ਬੱਚਿਆਂ ਦੇ ਚਿਹਰਿਆਂ 'ਤੇ ਮੁਸਕਾਨ ਵਾਪਸ ਆ ਗਈ।" ਮਹਾਤਮਾ ਜੀ ਹੱਸਦੇ ਹੋਏ ਬੋਲੇ, "ਕਿਸਮਤ ਨਹੀਂ ਬਦਲੀ ਬੇਟਾ, ਤੇਰਾ ਵਿਸ਼ਵਾਸ ਬਦਲਿਆ ਏ। ਜਦੋਂ ਮਨੁੱਖ ਸ਼ਿਕਾਇਤਾਂ ਛੱਡ ਕੇ ਧੰਨਵਾਦ ਕਰਨ ਲੱਗ ਪੈਂਦਾ ਏ, ਤਾਂ ਉਸ ਦੇ ਘਰ ਵਿੱਚ ਵਾਧਾ ਹੋਣ ਲੱਗ ਪੈਂਦਾ ਏ।"
ਰੱਬ ਆਪਣੇ ਆਪ ਉਸ ਦੇ ਘੜੇ ਨੂੰ ਬਰਕਤਾਂ ਨਾਲ ਭਰ ਦਿੰਦਾ ਹੈ। ਜੀਵਨ ਵਿੱਚ ਮੁਸ਼ਕਲਾਂ ਹਮੇਸ਼ਾ ਰਹਿੰਦੀਆਂ ਨੇ, ਪਰ ਵਿਸ਼ਵਾਸ ਨਾਲ ਕੀਤੀ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਸ਼ਿਕਾਇਤਾਂ ਕਰਨ ਨਾਲ ਮਨੁੱਖ ਦਾ ਘੜਾ ਹਮੇਸ਼ਾ ਖਾਲੀ ਰਹਿੰਦਾ ਹੈ। ਧੰਨਵਾਦ ਕਰਨ ਵਾਲਾ ਬੰਦਾ ਰੱਬ ਦੇ ਨੇੜੇ ਹੋ ਜਾਂਦਾ ਹੈ ਤੇ ਘਰ ਵਿੱਚ ਖੁਸ਼ਹਾਲੀ ਆ ਜਾਂਦੀ ਹੈ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਸ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੁੜੇ ਰਹੋ ਸਾਡੇ ਚੈਨਲ ਨਾਲ।